ਘਰ ਵਾਲੇ ਨੂੰ ਬੋਲ ਕੇ ਜਾਂਦੀ ਸੀ ਵੀ ਮੈਂ ਸੈਂਟਰ ਦੇ ਵਿੱਚ ਲੱਗੀ ਹਾਂ, ਪਰ ਘਰ ਵਾਲੇ ਨੂੰ ਨਹੀਂ ਪਤਾ ਸੀ ਉਹ ਮਸਾਜ ਸੈਂਟਰ ਦੇ ਵਿੱਚ ਕੰਮ ਕਰਦੀ ਆ, ਜਿੱਥੇ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਸੀ, ਜਿੱਥੇ ਉਹ ਮਸਾਜ ਕਰਨ ਦੇ ਬਹਾਨੇ ਮੁੰਡੇ ਉੱਥੇ ਜਾਂਦੇ ਸੀ। ਹਰ ਤਰ੍ਹਾਂ ਦੇ ਮੁੰਡੇ ਜਾਂਦੇ ਸੀ, ਹਰ ਉਮਰ ਦੇ ਬੰਦੇ ਜਾਂਦੇ ਸੀ ਉੱਥੇ, ਉਹਨਾਂ ਦੇ ਨਾਲ ਜਿਸਮ ਫਰੋਸ਼ੀ ਦਾ ਧੰਦਾ ਵੀ ਕਰਦੀਆਂ ਸੀ। ਉਸ ਤੋਂ ਬਾਅਦ ਜਦੋਂ ਘਰ ਵਾਲੇ ਨੂੰ ਪਤਾ ਲੱਗਦਾ ਕਿਸੇ ਦੇ ਥਰੂ, ਉਹਦਾ ਫਰੈਂਡ ਹੀ, ਉਹਦਾ ਦੋਸਤ ਹੀ, ਘਰ ਵਾਲੇ ਦਾ ਫਰੈਂਡ ਉਸ ਘਰ ਵਾਲੀ ਦੇ ਕੋਲ ਜਾਂਦਾ, ਉਹਦੀ ਭਾਬੀ ਕੋਲ ਜਾਂਦਾ, ਤਾਂ ਉਹਨੂੰ ਪਤਾ ਲੱਗਦਾ ਵੀ ਮੇਰੀ ਭਾਬੀ ਤਾਂ ਇਹ ਕੰਮ ਕਰਦੇ। ਜਦੋਂ ਉਹ ਆਪਣੇ ਦੋਸਤ ਨੂੰ ਦੱਸਦਾ ਤਾਂ ਕੀ ਗੱਲਬਾਤ ਬਣਦੀ ਹੈ, ਸਾਰਾ ਮਸਲਾ ਕੀ ਬਣਦਾ ਤੇ ਪਿੰਡ ਵਿੱਚ ਬਦਨਾਮੀ ਵੀ ਹੁੰਦੀ ਆ, ਬਹੁਤ ਕੁਝ ਹੁੰਦਾ। ਬਾਅਦ ਵਿੱਚ ਉਸ ਮੁੰਡੇ ਨੂੰ ਕੈਮਰੇ ਮੂਹਰੇ ਆਉਣਾ ਪਿਆ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਤੁਹਾਨੂੰ ਮਾੜਾ ਵਿਖਾਵਾਂਗੇ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਹਦੀ ਘਰ ਵਾਲੀ ਇੱਕ ਮਸਾਜ ਦਾ ਕੰਮ ਕਰਦੀ ਆ, ਜਿੱਥੇ ਇਹ ਬਥੇਰਾ ਉਹਨੂੰ ਕਹਿੰਦਾ ਵੀ ਤੂੰ ਨਾ ਕਰਿਆ ਕਰ ਇਹ ਕੰਮ, ਨਾ ਕਰਿਆ ਕਰ। ਕਹਿੰਦਾ ਵੀ ਮੈਂ ਹੈਗਾ ਕਮਾਉਣ ਵਾਲਾ, ਪਰ ਉਹ ਕਹਿੰਦੀ ਨਹੀਂ, ਮੇਰਾ ਇਹਦੇ ਬਿਨਾਂ ਨਹੀਂ ਸਰਦਾ, ਮੈਨੂੰ ਕਰਨਾ ਹੀ ਪਊਗਾ, ਤੂੰ ਮੇਰੀਆਂ ਕਿੰਨੀਆਂ ਖੁਆਇਸ਼ਾਂ ਪੂਰੀਆਂ ਕਰ ਸਕਦਾ। ਉੱਥੇ ਜਾ ਕੇ ਉਹ ਕੀ ਕਰਦੀ ਆ, ਕੀ ਨਹੀਂ ਕਰਦੀ, ਇਹਦਾ ਘਰ ਵਾਲਾ ਦੁਖੀ ਹੋਇਆ ਪਿਆ। ਕਹਿੰਦਾ ਮੇਰੀ ਘਰ ਵਾਲੀ ਮੇਰੀ ਨਹੀਂ ਸੁਣਦੀ, ਮਸਾਜ ਦਾ ਕੰਮ ਕਰਦੀ ਆ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਬੰਦੇ ਆਉਂਦੇ ਨੇ, ਬੁੜੇ ਆਉਂਦੇ ਨੇ, ਜਵਾਨ ਆਉਂਦੇ ਨੇ, ਛੋਟੇ ਉਮਰ ਦੇ ਆਉਂਦੇ ਨੇ, ਸਾਰਿਆਂ ਨੂੰ ਕਹਿੰਦੇ ਵੀ ਉਹਨਾਂ ਦੀ ਮਸਾਜ ਕਰਦੀ ਆ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਇਹਦੀ ਘਰ ਵਾਲੀ ਨਾਲ ਗੱਲਬਾਤ ਕੀਤੀ ਸੀ, ਪਰ ਉਹ ਕਹਿੰਦੀ ਮੈਂ ਕੈਮਰੇ ਮੂਹਰੇ ਨਹੀਂ ਆਉਣਾ ਚਾਹੁੰਦੀ, ਪਰ ਉਹਦਾ ਘਰ ਵਾਲਾ ਕੈਮਰੇ ਮੂਹਰੇ ਆਇਆ। ਇਹਦੇ ਨਾਲ ਗੱਲਬਾਤ ਕਰਦੇ ਹਾਂ ਵੀ ਕਿਉਂ, ਕੀ ਗੱਲਬਾਤ ਆ। ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਬਾਈ, ਵਧੀਆ।
ਕੀ ਗੱਲਬਾਤ ਕੀ ਹੋਈ ਹੈ, ਸਾਰਾ ਮਸਲਾ ਕੀ ਹੈ ਬਾਈ?
ਬਈ ਗੱਲ ਪਤਾ ਚੱਕਰ ਕੀ ਹੈ, ਮੈਥੋਂ ਬੇਵਾਰੀ ਹੋ ਕੇ, ਠੀਕ ਆ, ਇਹ ਮਸਾਜ ਸੈਂਟਰ ਚ ਲੱਗ ਗਈ।
ਹੂੰ।
ਜਦੋਂ ਮਸਾਜ ਸੈਂਟਰ ਚ ਲੱਗ ਗਈ, ਪਹਿਲਾਂ ਤਾਂ ਮੈਨੂੰ ਕੁਛ ਹੋਰ ਹੀ ਕਹੀ ਕਿ ਇਹ ਵੀ ਮੈਨੂੰ ਕਹਿੰਦੀ ਮੈਂ ਇੱਥੇ ਜਿੱਥੇ ਪੜ੍ਹਾਉਂਦੇ ਆ ਹਨਾ, ਮੈਂ ਉੱਥੇ ਲੱਗੀ ਵੀ ਆ।
ਹੂੰ।
ਚਲ ਪੜ੍ਹੀ ਲਿਖੀ ਚੰਗੀ ਆ, ਮੈਂ ਕਹੀ ਮੈਂ ਮੈਨੂੰ ਚੱਲ ਮੈਂ ਕਿਹਾ ਚੱਲ ਮੈਂ ਪਹਿਲਾਂ ਤਾਂ ਉਹਨੂੰ ਵੈਸੇ ਹੀ ਇਹ ਗੱਲ ਹੀ ਕਹੀ ਸੀ ਵੀ ਤੂੰ ਰਹਿਣ ਦੇ, ਆਪਣੇ ਕੋਲੇ ਵਾਧੂ ਜ਼ਮੀਨ ਜਾਇਦਾਦ ਹੈਗੀ ਹੈ, ਚੱਲ ਆਪਾਂ ਹਨਾ ਖੇਤੀ ਕਰਦੇ ਹਾਂ, ਜੇ ਤੈਨੂੰ ਲੋੜ ਆ ਤੇਰੇ ਕੋਲ ਕਬੀਲਦਾਰੀ ਮੇਰੀ ਫੜਾਈ ਹੋਈ ਆ, ਜਿਹੜਾ ਕੁਛ ਮਰਜ਼ੀ ਵਰਤ।
ਹੂੰ। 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 ਹੂੰ।
ਇਹ ਕਹਿੰਦੀ ਨਹੀਂ ਜੀ, ਮੇਰਾ ਇਹ ਚੀਜ਼ 'ਚ ਗੁਜ਼ਾਰਾ ਨਹੀਂ ਹੈਗਾ, ਮੈਂ ਘਰੇ ਸਾਰੀ ਦਿਹਾੜੀ ਵਿਹਲੀ ਨਹੀਂ ਰਹਿ ਸਕਦੀ, ਮੈਂ ਕਿਉਂਕਿ ਕੰਮ ਵਾਲੀ ਹਾਂ, ਮੈਂ ਪਿੱਛੇ ਵੀ ਕੰਮ ਕਰਕੇ ਆਈ ਹਾਂ ਆਪਦੇ ਪੇਕਿਆਂ 'ਚ ਅਤੇ ਮੈਂ ਹੁਣ ਵੀ ਕੰਮ ਕਰਨਾ ਚਾਹੁੰਦੀ ਹਾਂ।
ਹੂੰ।
ਜਿਵੇਂ ਉਹ ਗੱਲਾਂ ਨਹੀਂ ਕਹਿੰਦੇ ਵੀ ਅੱਜ ਕੱਲ੍ਹ ਜਨਾਨੀ ਅਤੇ ਬੰਦੇ 'ਚ ਕੋਈ ਫਰਕ ਨਹੀਂ ਹੁੰਦਾ ਨਾ, ਅਤੇ ਉਹ ਮੈਨੂੰ ਇਹ ਮਿਹਣੇ ਮਾਰਦੀ ਹੁੰਦੀ ਸੀ, ਹਾਂ ਹਾਂ ਤੂੰ ਤਾਂ ਮੈਨੂੰ ਘਰੇ ਬੰਦੀ ਬਣਾਈ ਬੈਠਾ, ਲੋਕ ਇੰਨੇ ਆਪਦੇ ਘਰ ਦਾ ਕੇਅਰ ਕਰਦੇ, ਫਲਾਨਾ ਕਰਦੇ, ਧਮਕਾ ਕਰਦੇ ਨਾ।
ਹੂੰ। ਹੂੰ।
ਮੈਨੂੰ ਜਾਣੀ ਕਿ ਇਮੋਸ਼ਨਲ ਬਲੈਕਮੇਲ ਕਰਨ ਲੱਗ ਗਈ ਇਹ।
ਹੂੰ।
ਫਿਰ ਇੱਕ ਚੱਲ ਮੇਰੇ ਘਰ ਦੇ ਕਹਿੰਦੇ ਚੱਲ ਵੀ ਜਿੰਨਾ ਕੁ ਵੀ ਇਹ ਕਾਹਲਾ ਕਰਦੀ ਆ, ਚੱਲ ਤੂੰ ਲਾ ਦੇ, ਵੀ ਐਡੀ ਤਾਂ ਨਹੀਂ ਗੱਲ ਹੁੰਦੀ ਕੋਈ ਬਾਹਰ ਜਾ ਕੇ ਬੰਦਾ ਖਰਾਬ ਹੋ ਜਾਊਗਾ, ਜਿਹਨੇ ਸਮਝਣਾ ਉਹ ਤਾਂ ਸਮਝਦਾ ਹੀ ਹੁੰਦਾ ਘਰ ਦੀ ਇੱਜ਼ਤ ਨੂੰ, ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹੂੰ। ਹੂੰ।
ਮੈਂ ਕਿਹਾ ਚੱਲ ਠੀਕ ਆ, ਅਤੇ ਬਈ ਮੈਂ ਲਾਤੀ।
ਹੂੰ।
ਜਦੋਂ ਮੈਂ ਲਾਤੀ ਅਤੇ ਇਹ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਇਹਦੀ ਤਾਂ ਹਵਾ ਹੀ ਖਰਾਬ ਹੋ ਗਈ।
ਹੂੰ।
ਜਦੋਂ ਹਵਾ ਖਰਾਬ ਹੋ ਗਈ, ਉਹਨੂੰ ਤਰ੍ਹਾਂ ਤਰ੍ਹਾਂ ਦੇ ਬੰਦਿਆਂ ਦੇ ਫੋਨ ਆਉਣ ਲੱਗ ਗਏ ਅਤੇ ਮੈਨੂੰ ਕਿਹਾ ਕਿ ਇਹ ਤਾਂ ਸਾਡੇ ਸਟੂਡੈਂਟ ਆ, ਫਲਾਨਾ ਧਮਕਾ।
ਹੂੰ।
ਇੱਕ ਦਿਨ ਨਾ ਕੁਦਰਤੀ ਕੀ ਹੋਇਆ ਬਈ, ਮੇਰਾ ਨਾ ਯਾਰ ਦੋਸਤ ਆ ਮੁੰਡਾ ਹੈ ਨਾ, ਉਹਨੇ ਕਿਤੇ ਉੱਥੇ ਗਿਆ ਹੋਊ ਮਸਾਜ ਕਰਾਉਣ ਜਾਂ ਸਪਾ ਸੈਂਟਰ ਹੈ ਨਾ।
ਹੂੰ। ਹੂੰ।
ਜਦੋਂ ਉੱਥੇ ਗਿਆ ਤਾਂ ਭਰਾਵਾ ਉਹਨੇ ਕਿਤੇ ਇਹਨੂੰ ਦੇਖ ਲਿਆ।
ਹੂੰ।
ਕਹਿੰਦੀ ਭਰਜਾਈ ਤੂੰ ਇੱਥੇ ਕੀ ਕਰਦੀ ਆ? ਅਤੇ ਕਹਿੰਦੀ ਵੀਰੇ ਮੈਂ ਤਾਂ ਵੀ ਐਂ ਕਰਕੇ ਮਸਾਜ ਕਰਾਉਣ ਆਈ ਸੀ। ਅਤੇ ਮੁੜ ਕੇ ਉਹਨੇ ਰੱਖੀ ਨਿਗਾਹ, ਜਦੋਂ ਤੜਕੇ ਜਾਇਆ ਕਰੇ ਇੱਥੋਂ ਘਰੋਂ ਤਿਆਰ ਹੋ ਕੇ ਉੱਥੇ ਜਦੋਂ ਵੜਿਆ ਕਰੇ, ਫਿਰ ਉਹਨੇ ਮੈਨੂੰ ਦੱਸਿਆ, ਮੈਨੂੰ ਕਹਿੰਦਾ ਭਰਜਾਈ ਕੋਈ ਸੈਂਟਰ ਸੁੰਟਰ 'ਚ ਨਹੀਂ ਲੱਗੀ ਪੜ੍ਹਾਉਣ, ਵੀ ਉਹ ਤਾਂ ਇੱਥੇ ਲੱਗੀ ਵੀ ਆ, ਇੱਥੇ ਮਸਾਜ ਕਰਾਉਣ ਆਉਂਦੇ ਆ ਬੰਦੇ, ਉੱਥੇ ਲੱਗੀ ਹੋਈ ਆ, ਵੀ ਇਕੱਲੀ ਮਸਾਜ ਨਹੀਂ, ਇੱਥੇ ਕੁਛ ਹੋਰ ਵੀ ਬਹੁਤ ਚੱਲਦਾ। ਚੱਲ ਭਾਈ ਮੈਂ ਕੀ ਕੀਤਾ, ਮੈਂ ਇਹਦੇ ਨਾਲ ਕੁਛ ਨਹੀਂ ਕਿਹਾ, ਜਿਵੇਂ ਆਪਾਂ ਰੈਗੂਲਰ ਗੱਲਾਂ ਬਾਤਾਂ ਕਰਦੇ ਹਾਂ ਮੈਂ ਉਵੇਂ ਹੀ ਰੱਖੀ ਵੀ ਮੈਂ ਕਿਹਾ ਜੇ ਹੁਣ ਮੈਂ ਇਹਦੇ ਨਾਲ ਲੜੂੰਗਾ, ਕੱਲ੍ਹ ਨੂੰ ਅਗਲੀ ਹਟ ਗਈ ਹੈ ਨਾ, ਮੁੜ ਕੇ ਅਗਲੀ ਕਹੂ ਤੂੰ ਮੇਰਾ ਕੀ ਦੇਖਿਆ, ਕਿੱਥੇ ਵੇਖਿਆ। ਚੱਲ ਮੈਂ ਇਹਦਾ ਪਿੱਛਾ ਕਰਨ ਲੱਗ ਗਿਆ, ਪਿੱਛਾ ਕਰਨ ਲੱਗੇ ਮੈਂ ਅਲੱਗ ਅਲੱਗ ਟਾਈਮ ਤੋਂ ਮੈਂ ਵੀਡੀਓ ਬਣਾਉਣ ਲੱਗ ਗਿਆ, ਨਿਕਲਦੀ ਦੀ ਉੱਥੋਂ ਵੜਦੀ ਦੀ। ਅੰਦਰ ਮੈਂ ਮੁੰਡੇ ਨੂੰ ਜਿਹੜੇ ਨੂੰ ਮੈਂ ਗਿਆ ਉਹਨੂੰ ਭੇਜਿਆ, ਉਹਨੂੰ ਮੈਂ ਕਿਹਾ ਵੀਡੀਓ ਬਣਾ ਕੇ ਲਿਆਈ ਕਿੱਥੇ ਆ ਇਹ, ਉਹ ਗਿਆ ਉਹਨੇ ਵੀਡੀਓ ਬਣਾਈ ਮੇਰੇ ਕੋਲ, ਜਾਣੀ ਕਿ ਪ੍ਰੂਫ ਮੈਂ 10-12 ਇਕੱਠੇ ਕਰ ਲਏ। ਜਦੋਂ ਪ੍ਰੂਫ ਇਕੱਠੇ ਕਰ ਲਏ ਉਦੋਂ ਬਾਅਦ ਫਿਰ ਮੈਂ ਰੌਲਾ ਪਾਇਆ, ਮੈਂ ਕਿਹਾ ਤੂੰ ਤਾਂ ਮੈਨੂੰ ਕਹਿੰਦੀ ਸੀ ਮੈਂ ਸੈਂਟਰ 'ਚ ਲੱਗੀ ਹਾਂ ਅਤੇ ਤੂੰ ਇੱਥੇ ਲੱਗੀ ਆ। ਪਹਿਲਾਂ ਤਾਂ ਭਾਈ ਪਾਣੀ ਨਾ ਪੈਣ ਦੇ ਪੈਰਾਂ 'ਤੇ, ਨਹੀਂ ਕਹਿੰਦੀ ਫਲਾਨਾ ਧੌਂਕਾ ਫਲਾਨਾ ਆਇਆ, ਨਹੀਂ ਮੈਂ ਉੱਥੇ ਹੈਗੀ ਇੱਥੇ ਹੈਗੀ। ਜਦੋਂ ਮੈਂ ਫੋਨ ਮੂਹਰੇ ਕੱਢ ਕੇ ਫੜਾਤਾ ਹੈ ਨਾ ਵੀ ਆਹ ਦੇਖ ਤੇਰੀਆਂ ਵੀਡੀਓ, ਅਤੇ ਕਹਿੰਦਾ ਵੀ ਮੇਰਾ ਫੋਨ ਫੜਿਆ ਕੰਧ 'ਚ ਮਾਰਿਆ ਭੰਨਤਾ। ਮੈਂ ਕਿਹਾ ਵੀ ਐਡੀ ਵੀ ਨਹੀਂ ਗੱਲ ਕੋਈ, ਮੈਂ ਕਿਹਾ ਮੇਰੇ ਫੋਨ ਇੱਕ ਫੋਨ 'ਚ ਨਹੀਂ, ਇਹ 'ਚ ਤਾਂ ਕਈਆਂ 'ਚ ਆ। ਕਹਿੰਦੀ ਲੈ ਦਿਖਾ ਦੂਜੇ ਫੋਨ ਵੀ, ਮੈਂ ਉਹ ਵੀ ਭੰਨ ਦੂੰਗੀ। ਮੈਂ ਤਾਂ ਕਹਿੰਦੀ ਤੂੰ ਫੋਨ ਛੱਡ, ਮੈਂ ਤੇਰਾ ਮੂੰਹ ਵੀ ਭੰਨ ਦੂੰ, ਇੰਨਾ ਉਹ ਹੰਕਾਰ ਗਈ। ਫਿਰ ਬਈ ਮੈਂ ਬਹੁਤ ਔਖਾ ਹੋਇਆ, ਮੈਂ ਰੋਇਆ, ਮੈਂ ਕਿਹਾ ਤੂੰ ਮੇਰੇ ਨਾਲ ਐਂ ਕੀਤੀ, ਚੰਗੀ ਨਹੀਂ ਕੀਤੀ, ਫਲਾਨਾ ਨਹੀਂ ਕੀਤੀ। ਉਹ ਕਹਿੰਦੀ ਮੇਰੀ ਵੀ ਜ਼ਿੰਦਗੀ ਆ, ਮੈਂ ਤਾਂ ਤੇਰੇ ਬੁੱਝੜ ਦੇ ਲੜ ਲੱਗ ਗਈ ਅਤੇ ਮੇਰੀ ਜ਼ਿੰਦਗੀ ਮੇਰੇ ਮਾਪਿਆਂ ਨੇ ਖਰਾਬ ਕਰਤੀ। ਮੈਂ ਤਾਂ ਇੱਕ ਵਧੀਆ ਜਿਹਦੀ ਤੇਰੀ ਤਾਂ ਨੈਰੋ ਮਾਈਂਡਡ ਸੋਚ ਆ।
ਪਹਿਲਾਂ ਨਹੀਂ ਪਤਾ ਸੀਗਾ, ਜਦੋਂ ਬਈ ਉਹ ਮੁੰਡੇ ਨੇ ਦੱਸਿਆ ਉਦੋਂ ਪਤਾ ਲੱਗਿਆ ਤੈਨੂੰ?
ਮੈਨੂੰ ਬਈ ਕੋਈ ਪਤਾ ਨਹੀਂ ਸੀ। ਮੈਂ ਤਾਂ ਇੱਕ ਤੈਨੂੰ ਬਈ ਦੱਸੀ ਜਾਂਦਾ, ਜਦੋਂ ਆਪਾਂ ਵਿਸ਼ਵਾਸ ਕਰਦੇ ਹੁੰਦੇ ਬੰਦੇ 'ਤੇ ਹੈ ਨਾ, ਵੀ ਚੱਲ ਯਾਰ ਸ਼ਹਿਰ ਆ ਕੋਈ ਨਾ, ਆਪਾਂ ਨੂੰ ਵਿਸ਼ਵਾਸ ਆ, ਠੀਕ ਆ। ਵੀ ਮੈਨੂੰ ਤਾਂ ਸਟੂਡੈਂਟ ਇਹੀ ਕਹਿੰਦੀ ਵੀ ਸੈਂਟਰ 'ਚ ਲੱਗੇ, ਸੈਂਟਰ 'ਚ ਲੱਗੇ। ਜਦੋਂ ਮੁੰਡੇ ਨੇ ਦੱਸਿਆ।
ਬਈ ਸੈਂਟਰ ਵਾਲੀਆਂ ਸਾਰੀਆਂ ਮਾੜੀਆਂ ਤਾਂ ਨਹੀਂ ਹੁੰਦੀਆਂ ਯਾਰ, ਸਾਰੀਆਂ ਮਸਾਜ ਜਿਹੜੀਆਂ ਕਰਦੀਆਂ ਕੁੜੀਆਂ, ਬਥੇਰੇ ਚੰਗੇ ਘਰਾਂ ਦੀਆਂ ਕੁੜੀਆਂ ਵੀ ਜਿਨ੍ਹਾਂ ਦੇ ਮਸਾਜ ਸੈਂਟਰ ਹੈਗਾ, ਜਿਹੜੇ ਮਸਾਜ ਸੈਂਟਰ ਦੇ ਵਿੱਚ ਕੰਮ ਕਰਦੀਆਂ ਨੇ, ਸਾਰੀਆਂ ਮਾੜੀਆਂ ਵੀ ਨਹੀਂ ਹੁੰਦੀਆਂ। ਬਈ ਤੂੰ ਆਪਦੀ ਘਰ ਵਾਲੀ 'ਤੇ ਜਿਹੜੇ ਦੋਸ਼ ਲਾਏ ਆ, ਕੀ ਪਤਾ ਤੂੰ ਪਹਿਲਾਂ ਆਪ ਵੇਖਿਆ ਕੁਛ ਉਹਦਾ ਮਾੜਾ ਚੰਗਾ ਵੇਖਿਆ ਤੂੰ ਉਹਦਾ?
ਬਈ ਮੈਂ ਇਹ ਨਹੀਂ ਗੱਲ ਕਹਿੰਦਾ ਜਿਹੜੀ ਮਸਾਜ ਕਰਦੇ ਜਾਂ ਸੈਂਟਰ ਵਾਲੇ ਸਾਰੇ ਮਾੜੇ ਹੁੰਦੇ ਆ, ਪਰ ਵੀ ਕਈ ਨਾ ਇੱਕ ਮਸਾਜ ਸੈਂਟਰ ਦੀ ਥਾਂ 'ਤੇ ਕੁਛ ਹੋਰ ਗੰਦ ਪਹਿਲੇ ਚੱਲਦਾ ਹੁੰਦਾ। ਮੈਂ ਪਹਿਲਾਂ ਇਹ ਚੀਜ਼ 'ਤੇ ਤੈਨੂੰ ਦੱਸੀ ਨਾ, ਮੈਂ ਸ਼ੱਕ ਨਹੀਂ ਸੀ ਕੀਤਾ। ਜਦੋਂ ਮੁੰਡਾ ਗਿਆ ਹੈ ਨਾ, ਉਹ ਮੁੰਡੇ ਨੇ ਵੀ ਆਪ ਮੈਨੂੰ ਦੱਸਿਆ, ਕਹਿੰਦਾ ਬਾਈ ਪਹਿਲਾਂ ਮਸਾਜ ਹੁੰਦੀ ਅੱਧਾ ਘੰਟਾ, ਫਿਰ ਦੂਜਾ ਕੰਮ ਹੁੰਦਾ, ਠੀਕ ਆ। ਇਹ ਚੀਜ਼ ਫਿਰ ਜੇ ਮੰਨ ਕੇ ਚੱਲ ਜਿਹੜੀਆਂ ਹੋਰ ਕੁੜੀਆਂ ਉਹ ਕੰਮ ਕਰਦੀਆਂ ਤੇ ਇਹ ਕਿਹੜਾ ਨਾ ਕਰਦੀ ਹੋਊਗੀ, ਇਕੱਲਾ ਮਸਾਜ ਵਾਲਾ ਸੈਂਟਰ ਚੀਜ਼ਾਂ ਹੋਰ।
ਮਤਲਬ ਤੂੰ ਉਹ ਘਰ ਵਾਲੀ 'ਤੇ ਜਿਹੜੇ ਦੋਸ਼ ਲਾ ਰਿਹਾ, ਮਤਲਬ ਵੀ ਜਿਹੜੀ ਤੇਰੀ ਘਰ ਵਾਲੀ ਮਸਾਜ ਦੇ ਨਾਲ ਦੇ ਨਾਲ ਉਹ ਲੋਕਾਂ ਨੂੰ ਜਿਹੜਾ ਵੀ ਉਹਨਾਂ ਨੂੰ ਸੰਤੁਸ਼ਟ ਵੀ ਕਰਦੀ ਸੀ, ਉਹਨਾਂ ਨੂੰ ਉਹਨਾਂ ਤੋਂ ਜਿਸਮ ਫਰੋਸ਼ੀ ਦਾ ਵੀ ਧੰਦਾ ਕਰਦੀ ਸੀ।
ਹਾਂ, ਉਹ ਬਈ ਸਹੀ ਗੱਲ ਆ। ਮੈਂ ਤੈਨੂੰ ਐਂ ਹੁੰਦਾ ਦੇਖ, ਮੈਂ ਘੱਟੋ ਘੱਟ 2 ਮਹੀਨੇ ਲਾਏ ਇਹ ਚੀਜ਼ ਨੂੰ ਚੈੱਕ ਕਰਦੇ ਖਾਤਰ। ਮੈਂ ਐਂ ਨਹੀਂ ਹੈਗਾ ਵੀ ਮੈਨੂੰ ਅੱਜ ਪਤਾ ਲੱਗਦਾ ਮੈਂ ਅੱਜ ਹੀ ਰੌਲਾ ਪਾਤਾ ਹੈ ਨਾ।
ਤੇਰੇ ਪਿੰਡ ਨੂੰ ਪਤਾ ਸੀਗਾ ਵੀ ਤੇਰੀ ਘਰ ਵਾਲੀ ਇਹ ਕੰਮ ਕਰਦੀ ਹੈ, ਜਾਂ ਤੇਰੇ ਮਾਂ ਪਿਓ ਨੂੰ, ਤੇਰੇ ਉਹਦੇ ਮਾਂ ਪਿਓ ਨੂੰ ਪਤਾ ਹੋਵੇ, ਜਾਂ ਤੇਰੀਆਂ ਸਾਲੀਆਂ ਨੂੰ ਪਤਾ ਹੋਵੇ?
ਕਿਸੇ ਨੂੰ ਨਹੀਂ ਪਤਾ ਸੀ। ਤੈਨੂੰ ਸਿੱਧੀ ਗੱਲ ਦਾ ਊਂ ਜ਼ਰੂਰ ਪਤਾ ਸੀ ਵੀ ਇਹ ਸੈਂਟਰ 'ਚ ਲੱਗੀ ਆ ਨਾ, ਪੜ੍ਹਦੀ ਆ। ਮੇਰੀਆਂ ਜਿਹੜੀਆਂ ਸਾਲੀਆਂ ਮੈਨੂੰ ਝੇਡਾਂ ਕਰਦੀਆਂ, ਕਹਿੰਦੀ ਜੀਜੇ ਵੀ ਤੈਨੂੰ ਕੋਲ ਇੰਨੇ ਕਿੰਨੇ ਕੁ ਪੈਸੇ ਹੋਰ ਚਾਹੀਦੇ ਤੈਨੂੰ, ਜਿਹੜੀ ਤੂੰ ਸਾਡੀ ਭੈਣ ਵੀ ਸੈਂਟਰ 'ਚ ਲਾਤੀ।
ਵੀ ਮੈਂ ਕਿਹਾ ਵੀ ਇਹਨੂੰ ਪੁੱਛ ਲਾ, ਮੈਂ ਤਾਂ ਉਹਨੂੰ ਸਗੋਂ ਦੀ ਰੋਕੀ ਜਾਂਦਾ ਵੀ ਆਪਣੇ ਕੋਲ ਬਥੇਰਾ ਪੈਸਾ, ਤੂੰ ਆਪਦੀ ਐਸ਼ ਕਰ, ਜ਼ਿੰਦਗੀ ਘਰੇ ਬਹਿ ਕੇ ਬਤੀਤ ਕਰ, ਜੇ ਤੈਨੂੰ ਕਿਤੇ ਘੁੰਮਣ ਫਿਰਨ ਦਾ ਸ਼ੌਂਕ ਆ ਤੈਨੂੰ ਘੁਮਾ ਫਿਰਾ ਵੀ ਲਿਆਉਂਗਾ। ਪਰ ਮੈਂ ਕਿਹਾ ਵੀ ਇਹ ਕਹਿੰਦੀ ਵੀ ਨਹੀਂ, ਮੈਂ ਤਾਂ ਸੈਂਟਰ 'ਚ ਹੀ ਲੱਗਣਾ। ਅਤੇ ਜਦੋਂ ਬਾਅਦ 'ਚ ਪਤਾ ਲੱਗ ਗਿਆ ਅਤੇ ਮੈਂ ਉਹਨਾਂ ਦੀਆਂ ਭੈਣਾਂ ਨੂੰ ਵੀ ਦੱਸੀ, ਮੈਂ ਕਿਹਾ ਵੀ ਐਂ ਕਰਕੇ ਐਂ ਗੱਲ ਆ, ਅਤੇ ਕਹਿੰਦੀ ਤੂੰ ਲਾਉਣਾ ਨਹੀਂ ਸੀ ਇਹਨੂੰ, ਸਾਨੂੰ ਇਹਦੇ ਲੱਛਣਾਂ ਦਾ ਪਹਿਲਾਂ ਹੀ ਪਤਾ ਸੀ ਵੀ ਇਹ ਐਂ ਕਰੂਗੀ, ਆਪਦਾ ਘਰ ਪੱਟੂਗੀ। ਮੈਂ ਕਿਹਾ ਵੀ ਹੁਣ ਦੋ ਜਵਾਕ ਆ, ਠੀਕ ਆ, ਇਹਨੂੰ ਮੰਨ ਕੇ ਚੱਲ ਦੋ ਜਵਾਕ ਜੰਮ ਕੇ ਹੀ ਇਹੋ ਜਿਹਾ ਕੁਛ ਕਰਨ ਦੀ ਲੋੜ ਪਈ ਆ, ਨਾਲੇ ਪੈਸੇ ਖਾਤਰ ਕਰ ਰਹੀ ਹੈ, ਤੇ ਫਿਰ ਮੈਂ ਕਿਹਾ ਸਾਡੇ ਕੋਲ ਕਿਹੜਾ ਪੈਸੇ ਹੈ ਨਹੀਂ, ਠੀਕ ਆ ਨਾ। ਮੈਂ ਕਿਹਾ ਜੇ ਦੂਜੂ ਸੰਤੁਸ਼ਟੀ ਵਾਸਤੇ ਆ ਤੇ ਇਹਨੂੰ ਆਪ ਪੁੱਛ ਲਾ ਵੀ ਮੈਂ ਕਿਵੇਂ ਆ। ਫਿਰ ਬਈ ਮੈਂ ਹੁਣ ਉਹਨੂੰ ਮੁੜ ਕੇ ਬਹੁਤ ਸਮਝਾਇਆ ਨਾ, ਮੈਂ ਕਿਹਾ ਵੀ ਦੋ ਜਵਾਕ ਆਪਣੇ, ਵੀ ਤੈਨੂੰ ਹੁਣ ਆਸ਼ਕੀ ਚੜ੍ਹੀ ਆ। ਅਤੇ ਕਹਿੰਦੇ ਨਹੀਂ, ਮੈਂ ਕਿਹਾ ਤੈਨੂੰ ਪੈਸਿਆਂ ਦੀ ਲੋੜ ਸੀ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਪੈਸੇ ਤੇਰੇ ਕੋਲੇ ਆ, ਜਿਹੜਾ ਚਿੱਤ ਕਰਦਾ ਉਹ ਤੂੰ ਖਾ ਪੀ, ਹੈ ਨਾ।
ਨਾਲੇ ਕਹਿੰਦੇ ਬਈ ਵੀ ਜਿਹੜੀ ਤੇਰੀ ਘਰ ਵਾਲੀ ਕੋਲ ਤੁਹਾਡੇ ਪਿੰਡ ਦੇ ਮੁੰਡੇ ਵੀ ਜਾਂਦੇ ਸੀ, ਤੇਰੇ ਲਿਹਾਜੀ ਜਾਂਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਤੇਰੀ ਘਰ ਵਾਲੀ ਹੈ, ਤੇ ਉਹਨਾਂ ਕੋਲੋਂ ਮਸਾਜ ਕਰਾ ਕੇ ਲਿਆਉਂਦੇ ਰਹੇ ਮੁੰਡੇ ਉਹ, ਤੇ ਉਹ ਵੀ ਤੁਹਾਨੂੰ ਹੁਣ ਮਿਹਣਾ ਮਾਰਦੇ ਹੋਣਗੇ।
ਬਈ ਉਹ ਜਿਹੜੇ ਹੋਰ ਲੋਕ ਆ ਨਾ, ਜਿਹੜੇ ਮੁੰਡੇ ਸੀਗੇ ਉਹ ਕਰਾਉਂਦੇ ਸੀ, ਉਹਨਾਂ ਨਾਲ ਆਪਣੀ ਕੋਈ ਯਾਰੀ ਦੋਸਤੀ ਨਹੀਂ ਸੀ, ਊਂ ਸੀ, ਹੈ ਨਾ। ਉਹ ਜਦੋਂ ਬਾਅਦ 'ਚ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਉਹ ਵੇਖ ਕੇ ਟਿੱਚਰਾਂ ਕਰਦੇ ਆ, ਹੱਸਦੇ ਆ, ਹੈ ਨਾ, ਵੀ ਵੱਡਾ ਸਰਮਾਏਦਾਰ ਆ, ਇਹ ਤੋਂ ਆਪਦੀ ਤੀਵੀਂ ਤਾਂ ਸਮੀ ਨਹੀਂ, ਇਹ ਕੀ ਆ, ਹੈ ਨਾ। ਅਤੇ ਪਰ ਵੀ ਜਿਹੜੀ ਚੀਜ਼ ਬਈ ਮੈਂ ਕਰਨੀ ਚਾਹੁੰਦਾ ਸੀ, ਮੈਂ ਇੱਕ ਚੀਜ਼ ਚਾਹੁੰਦਾ ਸੀ ਮੈਂ ਆਪਦੀ ਘਰ ਵਾਲੀ ਨੂੰ ਖੁੱਲ੍ਹਾ ਟਾਈਮ ਦੇਵਾਂ, ਖੁੱਲ੍ਹੀ ਮਤਲਬ ਆਜ਼ਾਦੀ ਦੇਵਾਂ ਉਹਨੂੰ, ਹੈ ਨਾ। ਪਰ ਜਿਹੜਾ ਇਹ ਆਜ਼ਾਦੀ ਦਾ ਗਲਤ ਮਤਲਬ ਕੱਢਿਆ ਇਹਨਾਂ ਨੇ, ਉਹ ਨਹੀਂ ਮੈਨੂੰ ਚੰਗਾ ਲੱਗਿਆ।
ਅੱਛਾ, ਹੁਣ ਕੀ ਲੱਗਦਾ ਵੀ ਪਿੰਡ ਦੇ ਵਿੱਚ ਜਦੋਂ ਤੁਰਦੇ ਹੋ, ਮਤਲਬ ਕੁਝ ਚੇਂਜ ਆਇਆ ਜ਼ਿੰਦਗੀ ਦੇ ਵਿੱਚ, ਵੀ ਲੱਗਦਾ ਹੋਵੇ ਵੀ ਯਾਰ ਧੱਕਾ ਹੋ ਗਿਆ ਯਾਰ, ਮੈਂ ਕੀ ਸੋਚਿਆ ਤੇ ਕੀ ਬਣ ਗਿਆ, ਮੇਰੀ ਇੱਜ਼ਤ ਸੀ, ਮੇਰੇ ਮਾਂ ਪਿਓ ਦੀ ਇੱਜ਼ਤ ਸੀਗੀ, ਤੇ ਜਿੱਥੇ ਮੈਂ ਸ਼ਾਨ ਹਿੱਕ ਚੌੜੀ ਕਰਕੇ ਤੁਰਦਾ ਸੀ ਉੱਥੇ ਨਹੀਂ ਤੁਰਿਆ ਜਾਂਦਾ ਹੁਣ?
ਚੱਕਰ ਪਤਾ ਬਈ ਕੀ ਆ, ਜਦੋਂ ਪਹਿਲਾਂ ਸਾਡੀ ਇੱਜ਼ਤ ਸੀਗੀ, ਬਣੀ ਵੀ ਸੀ ਪਿੰਡ ਦੇ ਵਿੱਚ ਨਾ, ਵੀ ਨਾ ਤਾਂ ਮੈਂ ਲਾਂਭਾ ਲਿਆ ਸੀ ਕਿਸੇ ਚੀਜ਼ ਦਾ, ਨਾ ਮੇਰੀ ਭੈਣ ਨੇ, ਨਾ ਮੇਰੇ ਮਾਂ ਪਿਓ, ਹੈ ਨਾ, ਵਧੀਆ ਇੱਜ਼ਤ ਸੀ, ਲੋਕ ਇੱਜ਼ਤ ਕਰਦੇ ਸੀਗੇ ਵੀ ਐਂ ਅਗਲਾ ਹੱਥ ਖੜ੍ਹਾ ਕਰਦਾ ਸੀ ਦੂਰੋਂ ਦੇਖ ਕੇ ਵੀ ਇਹ ਭਾਈ ਬੰਦੇ ਆ ਵਧੀਆ ਇੱਜ਼ਤ ਦੇ ਆ, ਕਿਉਂ ਆਪਾਂ ਜਿੱਥੇ ਮਰਜ਼ੀ ਬਹਿ ਜਾਈਏ, ਆਪਾਂ ਵੀ ਨਹੀਂ ਕੋਈ ਇਹੋ ਜਿਹਾ ਗਲਤ ਕੰਮ ਕੀਤਾ। ਅਤੇ ਜਿਹੜੀ ਹੁਣ ਉਦੋਂ ਸਾਡੀ ਇੱਜ਼ਤ ਐਂ ਹੁੰਦੀ ਸੀ, ਪਿੰਡ 'ਚ ਗੇੜਾ ਦੇ ਕੇ ਆਪਾਂ ਚੱਲਦੇ ਹਾਂ, ਮਿਲ ਮੁਲ ਕੇ ਆਉਣਾ ਕਿਸੇ ਬੰਦੇ ਕੋਲੇ, ਹੈ ਨਾ, ਗੱਲਾਂ ਬਾਤਾਂ ਕਰਦੇ ਹਾਂ। ਅਤੇ ਹੁਣ ਇੱਜ਼ਤ ਇਹ ਹੋ ਗਈ ਵੀ ਹੁਣ ਐਂ ਹੁੰਦਾ ਜੇ ਕੋਈ ਬਾਹਰ 'ਚ ਬੰਦਾ ਕੇ ਆਵਾਜ਼ ਵੀ ਮਾਰਦਾ, ਐਂ ਹੁੰਦਾ ਵੀ ਉਹਨੂੰ ਨਾਈ ਮਿਲ ਗਏ, ਇਹੋ ਜਿਹਾ ਹੋਇਆ ਪਿਆ।
ਦੋਸਤੋ, ਬਾਈ ਦੇ ਨਾਲ ਜਿਹੜਾ ਸਿਸਟਮ ਹੋ ਰਿਹਾ ਵੀ ਬਹੁਤ ਗਲਤ ਗੱਲ ਆ, ਵੀ ਜਿਵੇਂ ਆਪਾਂ ਘਰ ਵਾਲੀਆਂ ਨੂੰ ਆਪਣੀਆਂ ਨੂੰ ਭੇਜ ਦਿੰਦੇ ਹਾਂ, ਬਿਨਾਂ ਬੇਫਿਕਰ ਹੋ ਕੇ ਭੇਜ ਦਿੰਦੇ ਹਾਂ ਵੀ ਆ ਸਾਡੀ ਘਰ ਵਾਲੀ ਆਹ ਕੰਮ ਕਰਦੀ ਹੈ, ਸਾਡੀ ਘਰ ਵਾਲੀ ਆਹ ਕੰਮ ਕਰਦੀ ਹੈ, ਅਸੀਂ ਭੇਜ ਦਿੰਦੇ ਹਾਂ, ਉਹਨਾਂ ਦੇ ਪਿੱਛੇ ਨਹੀਂ ਜਾਂਦੇ। ਤਾਂ ਬਾਅਦ ਦੇ ਵਿੱਚ ਜਿਵੇਂ ਬਾਈ ਦੇ ਨਾਲ ਹੋਇਆ, ਇੱਦਾਂ ਦਾ ਸਿਸਟਮ ਹੁੰਦਾ। ਕਹਿੰਦੀ ਹੈ ਵੀ ਕਹਿੰਦੀ ਮੈਂ ਸੈਂਟਰ 'ਚ ਲੱਗੀ ਹਾਂ, ਇਹਨੂੰ ਇੱਦਾਂ ਲੱਗਿਆ ਵੀ ਸਟੱਡੀ ਸੈਂਟਰ 'ਚ ਲੱਗੀ ਹੈ ਜਾਂ ਉੱਥੇ ਸਟੱਡੀ ਕਰਦੀ ਆ, ਪਰ ਉੱਥੇ ਮਸਾਜ ਸੈਂਟਰ ਦੇ ਵਿੱਚ ਉਹ ਕੰਮ ਕਰਦੀ ਸੀ, ਜਿੱਥੇ ਹਰ ਤਰ੍ਹਾਂ ਦੇ ਉਮਰ ਦੇ ਬੰਦੇ ਆਉਂਦੇ ਸੀ ਜਿਨ੍ਹਾਂ ਦੀ ਮਸਾਜ ਕਰਦੀ ਸੀ। ਉਸ ਤੋਂ ਬਾਅਦ ਜਿਸਮ ਫਰੋਸ਼ੀ ਦਾ ਧੰਦਾ ਵੀ ਕਰਦੀ ਸੀ।
ਤੁਸੀਂ ਇਹ ਵੇਖੋ ਯਾਰ, ਹੈਰਾਨ ਹੋ ਜਾਓਗੇ ਵੀ ਆਪਣੇ ਘਰ ਵਾਲੇ ਨੂੰ ਮੂਰਖ ਬਣਾਇਆ ਤੇ ਆਪਦੇ ਮਾਂ ਪਿਓ ਨੂੰ ਮੂਰਖ ਬਣਾਇਆ ਤੇ ਆਪਦੇ ਪਿੰਡ ਵਾਲਿਆਂ ਨੂੰ ਮੂਰਖ ਬਣਾਇਆ। ਇਹਦੇ ਲਿਹਾਜੀ ਵੀ ਉਸ ਕੁੜੀ ਕੋਲ ਜਾਂਦੇ ਸੀਗੇ ਤੇ ਮਸਾਜ ਕਰਵਾਉਂਦੇ ਸੀਗੇ, ਮਸਾਜ ਕਰਾਉਂਦੇ ਸੀਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਸਾਡੀ ਭਾਬੀ ਆ ਇਹ। ਬਾਅਦ ਦੇ ਵਿੱਚ ਜਦੋਂ ਗੱਲ ਬਾਹਰ ਨਿਕਲ ਕੇ ਆਈ ਤਾਂ ਉਸ ਤੋਂ ਬਾਅਦ ਪਤਾ ਲੱਗਿਆ ਵੀ ਹਾਂ, ਇਹਦੀ ਘਰ ਵਾਲੀ ਆ ਵੀ ਜਿਹੜੀ ਸਾਡੀ ਭਾਬੀ ਵੱਜਦੀ ਆ। ਤੇ ਬਾਅਦ ਵਿੱਚ ਇਹਨੂੰ ਮਿਹਣੇ ਵੀ ਵੱਜੇ ਵੀ ਹਾਂ ਵੀ ਅਸੀਂ ਤਾਂ ਤੂੰ ਵੱਡਾ ਵੈਲੀ ਬਣਦਾ ਜਾਂ ਵੱਡਾ ਸ਼ਾਹੂਕਾਰ ਬਣਦਾ, ਪਤਾ ਤੇਰੀ ਘਰ ਵਾਲੀ ਤਾਂ ਧੱਕੇ ਖਾਂਦੀ ਫਿਰਦੀ ਹੈ ਮਸਾਜ ਸੈਂਟਰਾਂ ਦੇ ਵਿੱਚ, ਅਸੀਂ ਉਹਦੇ ਮੂਹਰੇ ਨੰਗੇ ਹੋ ਕੇ ਪੈ ਜਾਂਦੇ ਹਾਂ, ਉਹ ਸਾਡੇ ਮਸਾਜ ਕਰਦੀ ਆ, ਤੂੰ ਸਾਡੇ ਮੂਹਰੇ ਕੀ ਬੋਲੇਗਾ, ਹੈ ਨਾ। ਇਹੋ ਜਿਹੀਆਂ ਚੀਜ਼ਾਂ ਇਹਦੇ ਮੂਹਰੇ ਆਈਆਂ। ਫਿਰ ਸਾਲੀ ਨਾਲ ਵੀ ਗੱਲਬਾਤ ਕੀਤੀ, ਆਪਣੇ ਸੱਸ ਸਹੁਰੇ ਨਾਲ ਵੀ ਗੱਲਬਾਤ ਕੀਤੀ। ਮਤਲਬ ਯਾਰ ਸਾਰੇ ਕਹਿ ਰਹੇ ਵੀ ਸਾਨੂੰ ਤਾਂ ਇਹਦੇ ਬਾਰੇ ਪਹਿਲਾਂ ਹੀ ਪਤਾ ਸੀਗਾ, ਵੀ ਪਹਿਲਾਂ ਹੀ ਪਤਾ ਸੀ ਤਾਂ ਫਿਰ ਇਸ ਮੁੰਡੇ ਨਾਲ ਧੱਕਾ ਕਿਉਂ ਕੀਤਾ? ਅੱਛਾ, ਹੁਣ ਬਾਈ ਉਸ ਕੁੜੀ ਦੇ ਨਾਲ ਕਿਤੇ ਜਿਹੜੀ ਤੇਰੀ ਘਰ ਵਾਲੀ ਆ ਉਹਦੇ ਨਾਲ ਬਹਿ ਕੇ ਕਦੇ ਉਹਨੂੰ ਸਮਝਾਇਆ ਹੋਵੇ ਜਾਂ ਉਹਦੇ ਨਾਲ ਗੱਲਬਾਤ ਕੀਤੀ ਹੋਵੇ, ਕਦੇ ਨਾ ਕਦੇ ਉਹਦੇ ਨਾਲ ਦਿਲ ਦੀਆਂ ਗੱਲਾਂ ਸੁਣੀਆਂ ਹੋਣ ਵੀ ਕੀ ਕਹਿਣਾ ਚਾਹੁੰਦੀ ਆ ਵੀ ਜਾਂ ਉਹਨੂੰ ਕਿਹੜੀ ਚੀਜ਼ ਦੀ ਕਮੀ ਹੈ ਜਿਹੜੀ ਉਹਨੂੰ ਪੂਰੀ ਨਹੀਂ ਹੁੰਦੀ ਪਈ।
ਬਈ ਮੈਂ ਉਹਨੂੰ ਬਿਠਾਇਆ ਸੀ ਹੈ ਨਾ, ਬਿਠਾ ਕੇ ਮੈਂ ਇੱਕ ਚੀਜ਼ ਪੁੱਛੀ ਵੀ ਜਦੋਂ ਆਪਣੀ 4-5 ਸਾਲ ਜ਼ਿੰਦਗੀ ਵਧੀਆ ਲੰਘੀ ਆ, ਬੱਚਾ ਹੋਇਆ, ਤੂੰ ਮੇਰੇ ਨਾਲ ਵਧੀਆ ਹੱਸਦੀ ਖੇਡਦੀ, ਮੈਂ ਤੇਰੇ ਨਾਲ ਵਧੀਆ ਹੱਸਦਾ ਖੇਡਦਾ ਸੀਗਾ, ਤੈਨੂੰ ਕੋਈ ਦੁੱਖ ਨਹੀਂ ਸੀ ਨਾ, ਮੈਂ ਤੈਨੂੰ ਕਦੇ ਉਹ ਹੀ ਨਹੀਂ ਸੀ ਬੋਲਿਆ ਵੀ ਵਧੀਆ ਆਪਾਂ ਜਦੋਂ ਜੋ ਇਕੱਠੇ ਹੁੰਦੇ ਸੀ ਵੀ ਐਂ ਹੁੰਦੇ ਸੀ, ਫੁੱਲਾਂ ਵਾਂਗੂ ਰਹਿੰਦੇ ਸੀ ਹੈ ਨਾ ਘਰ ਆਪਣਾ, ਅਤੇ ਬੱਚੇ ਹੋ ਗਏ ਸੋਹਣੇ ਆਪਣੇ, ਉਹਨਾਂ 'ਚ ਆਪਾਂ ਵਧੀਆ ਰਹੇ। ਫਿਰ ਮੈਂ ਕਿਹਾ ਤੇਰੇ ਮੇਰੇ ਮਾਂ ਪਿਓ ਨੇ ਤੈਨੂੰ ਤੇਰੇ ਮੇਰੇ 'ਚ ਕੋਈ ਫਰਕ ਨਹੀਂ ਰੱਖਿਆ, ਠੀਕ ਹੈ, ਵੀ ਅਗਲਾ ਕਹਿੰਦਾ ਵੀ ਨੂੰਹ ਨਹੀਂ, ਅਸੀਂ ਤੈਨੂੰ ਧੀਆਂ ਵਾਂਗੂ ਰੱਖਿਆ ਨਾ, ਤੂੰ ਵੀ ਨਹੀਂ ਸੀ। ਮੈਂ ਕਿਹਾ ਮੰਮੀ ਡੈਡੀ ਨੂੰ ਮੰਮੀ ਡੈਡੀ ਸਮਝਦੀ ਸੀ, ਸੱਸ ਸਹੁਰਾ ਸਮਝਿਆ ਨਹੀਂ ਸੀ ਤੇਰੇ। ਮੈਂ ਕਿਹਾ ਮਾਂ ਪਿਓ ਨੂੰ, ਮੈਂ ਕਿਹਾ ਆਪਣਾ ਘਰ ਕਿੰਨਾ ਸੋਹਣਾ ਚੱਲਦਾ ਸੀ, ਤੈਨੂੰ ਇਹੋ ਜਿਹੀ ਕੀ ਗੱਲ ਬਣ ਗਈ ਵੀ ਜਿਹੜਾ ਤੂੰ ਆਪਦੇ ਘਰ ਪੱਟਣ 'ਤੇ ਹੋ ਗਈ? ਮੈਨੂੰ ਕਹਿੰਦੀ ਜੀ ਮੇਰੇ ਤਾਂ ਪਤਾ ਨਹੀਂ ਮੈਨੂੰ ਕੀ ਹੋਇਆ ਵੀ ਮੈਨੂੰ ਐਂ ਲੱਗੇ ਮੈਂ ਘਰੋਂ ਬਾਹਰ ਨਿਕਲਾਂ। ਮੈਂ ਕਿਹਾ ਅੱਛਾ। ਕਹਿੰਦੀ ਹਾਂ। ਮੈਂ ਕਿਹਾ ਇਹੋ ਜਿਹਾ ਤੇਰੇ ਨਾਲ ਕੀ ਕਰਤਾ? ਕਹਿੰਦੀ ਮੈਂ ਗੱਲਾਂ 'ਚ ਆ ਗਈ ਸੀਗੀ ਆਂਢ ਗੁਆਂਢ ਦੀਆਂ ਬੁੜੀਆਂ ਦੀਆਂ 'ਚ, ਵੀ ਘਰੇ ਬੈਠੀ ਰਹਿੰਦੀ ਆ, ਤੈਨੂੰ ਬਾਹਰਲੀ ਦੁਨੀਆ ਦਾ ਕੀ ਪਤਾ, ਬਾਹਰ ਨਿਕਲ ਕੇ ਦੇਖ ਕਿੱਡੀ ਜ਼ਿੰਦਗੀ ਹਸੀਨ ਆ, ਤੂੰ ਬਾਹਰ ਨਿਕਲੇਂਗੀ ਇਕੱਲਾ ਘਰੇ ਇਹ ਤੋਂ ਪੈਸੇ ਕਿੱਥੇ ਤਾਂ ਤੂੰ ਇਹ ਤੋਂ ਪੈਸੇ ਮੰਗ ਕੇ ਵਰਤਣੇ ਆ, ਕਿੱਥੇ ਤੂੰ ਆਪਦੇ ਕਮਾਏਂਗੀ ਆਪਦੇ ਉਡਾਏਂਗੀ।
ਅੱਛਾ, ਹੁਣ ਜਿਹੜੀਆਂ ਮਸਾਜ ਸੈਂਟਰ ਦੇ ਵਿੱਚ ਕੰਮ ਕਰਦੀਆਂ ਕੁੜੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਿਹੜੀਆਂ ਕੁੜੀਆਂ ਆਪਣੇ ਘਰਦਿਆਂ ਨੂੰ ਝੂਠ ਬੋਲਦੀਆਂ ਅਤੇ ਬਾਅਦ ਵਿੱਚ ਇਹੋ ਜਿਹੇ ਕੰਮਾਂ ਦੇ ਵਿੱਚ ਫਸ ਜਾਂਦੀਆਂ ਜਿੱਥੇ ਨਿਕਲਣਾ ਔਖਾ ਹੋ ਜਾਂਦਾ ਅਤੇ ਮਜਬੂਰੀਆਂ 'ਚ ਜਾਣਾ ਜਾਂ ਸ਼ੌਂਕ ਸਮਝ ਲਈ ਉਹ ਚੀਜ਼ਾਂ ਦਾ, ਕੀ ਕਹਿਣਾ ਚਾਹੁੰਦੇ ਹੋ ਵੀ ਗਲਤ ਝੂਠ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਕਿ ਨਹੀਂ ਕਰਨੀਆਂ?
ਕਈ ਕਈ ਕੁੜੀਆਂ ਦੀ ਤਾਂ ਬਈ ਮਜਬੂਰੀ ਬਣ ਜਾਂਦੀ ਹੈ ਨਾ, ਘਰ ਦਾ ਕਈ ਵਾਰੀ ਹੁੰਦਾ ਜਿਵੇਂ ਮਾਂ ਪਿਓ ਬਿਮਾਰ ਹੁੰਦੇ ਆ ਅਤੇ ਖਰਚਾ ਚੱਕਣ ਵਾਲਾ ਕੋਈ ਨਹੀਂ ਹੁੰਦਾ, ਅਤੇ ਉਹ ਕਹਿੰਦੇ ਹੁੰਦੇ ਵੀ ਸਾਥੋਂ ਹੱਥ ਨਹੀਂ ਕਿਸੇ ਮੂਹਰੇ ਫੈਲਾਇਆ ਜਾਂਦਾ ਅਤੇ ਆਪਦੀ ਮਿਹਨਤ ਕਰਦੀਆਂ। ਉਹ ਚੀਜ਼ਾਂ ਲਈ ਤਾਂ ਮੈਂ ਕਹਿ ਨਹੀਂ ਸਕਦਾ ਕੁਛ, ਕਿਉਂਕਿ ਉਹਨਾਂ ਦੀ ਘਰ ਦੀ ਮਜਬੂਰੀ ਆ, ਉਹ ਸੈਂਟਰ 'ਚ ਲੱਗੀਆਂ, ਇੱਜ਼ਤ ਆਪਦੀ ਪੱਲੇ ਰੱਖ ਕੇ ਲੱਗਦੀਆਂ। ਕਈ ਜਨਾਨੀਆਂ ਸਭ ਕੁਛ ਹੁੰਦੇ ਹਵਾਏ ਵੀ ਉੱਥੇ ਵੜਦੀਆਂ, ਉਹ ਦਲਦਲ 'ਚ ਇਹੋ ਜਿਹੀ 'ਚ ਵੜ ਜਾਂਦੀਆਂ, ਉਹਦਾ ਘਰ ਪੱਟ ਲੈਂਦੇ। ਕਿਉਂ? ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਬੰਦਿਆਂ ਦਾ ਸਵਾਦ ਮਿਲਣ ਲੱਗ ਜਾਂਦਾ, ਠੀਕ ਹੈ। ਉਹਨਾਂ ਨੂੰ ਐਂ ਹੁੰਦਾ ਵੀ ਯਾਰ ਨਹੀਂ ਵੀ ਇੱਥੇ ਉਹ ਸਾਡੀ ਜ਼ਿੰਦਗੀ ਨਹੀਂ, ਸਾਡੀ ਜ਼ਿੰਦਗੀ ਆ। ਜਦੋਂ ਜ਼ਿੰਦਗੀ ਖਰਾਬ ਹੋ ਜਾਂਦੀ ਆ, ਨਾ ਉੱਧਰ ਦੀਆਂ ਰਹਿੰਦੀਆਂ, ਨਾ ਘਰ ਦੀਆਂ, ਨਾ ਘਾਟ ਦੀਆਂ ਰਹਿੰਦੀਆਂ, ਫੇਰ ਪਿੱਟਦੀਆਂ ਵੀ ਹਾਂ ਯਾਰ ਅਸੀਂ ਆਪਦੇ ਹੱਥੀਂ ਆਪਦਾ ਘਰ ਪੱਟ ਲਿਆ।
ਵੀ ਇਹ ਚੀਜ਼ਾਂ ਨੂੰ ਕੁੜੀਆਂ ਨੂੰ
ਕੀ ਕਹਿਣਾ ਆਪਣੀ ਘਰ ਵਾਲੀ ਨੂੰ ਕੀ ਕਹਿਣਾ ਚਾਹੁੰਦੇ ਹੋ? ਉਹ ਰੱਖਣਾ ਚਾਹੁੰਦੇ ਹੋ ਹੁਣ ਕਿ ਰਾਜੀਨਾਮਾ ਹੋ ਗਿਆ ਤੁਹਾਡਾ?
ਨਹੀਂ ਬਈ, ਰੱਖਣ ਨੂੰ ਤਾਂ ਮੈਂ ਉਹਨੂੰ ਕਦੇ ਐਂ ਕਿਹਾ ਹੀ ਨਹੀਂ ਮੈਂ ਤੈਨੂੰ ਛੱਡਣਾ, ਪਰ ਮੈਂ ਇੱਕ ਗੱਲ ਕਹੀ ਸੀ, ਮੈਂ ਕਿਹਾ ਮੈਂ ਸੈਂਟਰ 'ਚ ਨਹੀਂ ਲੱਗਣ ਦੇਣਾ, ਠੀਕ ਹੈ ਨਾ।
ਕੀ ਕਹਿੰਦੀ ਉਹ?
ਪਹਿਲਾਂ ਤਾਂ ਕਹਿੰਦੀ ਸੀ ਨਹੀਂ ਐਂ ਨਹੀਂ ਮੈਂ ਤਾਂ ਲੱਗੂੰਗੀ, ਤੁਸੀਂ ਮੇਰੇ 'ਤੇ ਸ਼ੱਕ ਕਰਦੇ ਹੋ, ਫਲਾਨਾ ਕਰਦੇ ਹੋ, ਧੋਖਾ ਕਰਦੇ ਹੋ, ਤੁਸੀਂ ਮੇਰੇ ਆਖੇ ਲੱਗੋ। ਪਰ ਹੁਣ ਉਹਦੇ ਮਾਂ ਪਿਓ ਨੇ ਜਾਂ ਮੇਰੇ ਪਤਾ ਨਹੀਂ ਉਹਦੇ ਬਹਿ ਕੇ ਗੱਲ ਸਮਝੀ ਜਾਂ ਕਿਵੇਂ ਵੀ ਹੈ, ਹੁਣ ਉਹਨੇ ਮੈਨੂੰ ਕਿਹਾ, ਕਹਿੰਦੀ ਚੱਲ ਜੋ ਕੁਛ ਹੋ ਗਿਆ ਹੋ ਗਿਆ, ਵੀ ਅੱਜ ਤੋਂ ਬਾਅਦ ਤੂੰ ਆਪਾਂ ਦੋਵੇਂ ਬਸ ਉਵੇਂ ਰਵਾਂਗੇ, ਤੂੰ ਮੇਰੇ 'ਤੇ ਸ਼ੱਕ ਨਹੀਂ ਕਰਨਾ, ਜੇ ਮੇਰੇ 'ਤੇ ਸ਼ੱਕ ਕੀਤਾ ਫਿਰ ਮੇਰੀ ਜ਼ਿੰਦਗੀ ਤਾਂ ਉਹੀ ਹੋ ਜੂਗੀ। ਮੈਂ ਕਿਹਾ ਜਮਾ ਨਹੀਂ ਕਰਦਾ, ਪਰ ਮੈਂ ਬਾਹਰ ਨਹੀਂ ਜਾਣ ਦੇਣਾ। ਫੋਨ ਵੀ ਉਹਨੇ ਮੈਨੂੰ ਫੜਾਤਾ, ਠੀਕ ਹੈ। ਉਹ ਕਹਿੰਦੀ ਮੇਰਾ ਫੋਨ ਫੜੋ ਭਲਾ ਲੋਕ ਇਹਦੇ ਨੂੰ ਲੋਕ ਨਹੀਂ ਲੱਗਿਆ ਹੋਊਗਾ, ਜਦੋਂ ਕਿਸੇ ਦਾ ਆਊਗਾ ਪਹਿਲਾਂ ਭਲਾ ਤੁਸੀਂ ਚੱਕ ਲਿਆ ਕਰੋ।
ਚਲੋ, ਬਹੁਤ ਦੋਸਤੋ, ਇਹ ਵੀਡੀਓ ਤੁਸੀਂ ਵੇਖੀ ਹੋਊਗੀ, ਇਸ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਵੇਖ ਕੇ ਇੱਕ ਗੱਲ ਜ਼ਰੂਰ ਨੋਟ ਕਰਿਓ ਵੀ ਆਪਣੇ ਘਰ ਵਾਲੀਆਂ ਨੂੰ ਬੇਫਿਕਰ ਹੋ ਕੇ ਆਪਣੀਆਂ ਕੁੜੀਆਂ ਨੂੰ ਬਾਹਰ ਭੇਜ ਦਿੰਦੇ ਆ ਪੜ੍ਹਨ ਵਾਸਤੇ, ਕੰਮ ਕਰਨ ਵਾਸਤੇ, ਪਰ ਉਹ ਬਾਹਰ ਜਾ ਕੇ ਕਰਦੀਆਂ ਕੀ ਨੇ, ਇੰਨਾ ਟਾਈਮ ਨਹੀਂ ਹੁੰਦਾ ਕਿਸੇ ਕੋਲ ਵੀ ਪਿੱਛੇ ਜਾ ਕੇ ਵੇਖਣ।
ਧੰਨਵਾਦ।
ਪਰ ਆਪਣਾ ਇੱਕ ਇਹਨਾਂ ਲੋਕਾਂ ਨੂੰ, ਉਹਨਾਂ ਦੇ ਘਰ ਵਾਲਿਆਂ ਨੂੰ, ਉਹਨਾਂ ਦੀਆਂ ਘਰ ਵਾਲੀਆਂ ਨੂੰ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਜਾਂ ਉਹਨਾਂ ਦੇ ਘਰ ਵਾਲਿਆਂ ਨੂੰ ਗੱਲ ਕਹਿਣਾ ਚਾਹੁੰਦਾ ਵੀ ਉਹਨਾਂ ਦੇ ਮਾਂ ਪਿਓ ਨੂੰ ਕਹਿਣਾ ਚਾਹੁੰਦਾ, ਜਿਹੜੀ ਕੁੜੀ ਪੜ੍ਹਦੀ ਹੈ, ਕੁਆਰੀ ਪੜ੍ਹਦੀ ਹੈ ਜਾਂ ਵਿਆਹੀ ਵਰੀ ਪੜ੍ਹਦੀ ਆ, ਵੀ ਆਪਣੀਆਂ ਕੁੜੀਆਂ ਦਾ ਧਿਆਨ ਰੱਖੋ ਵੀ ਕਿੱਥੇ ਜਾਂਦੀਆਂ ਨੇ, ਕੀ ਕਰਦੀਆਂ ਨੇ। ਕੱਲ੍ਹ ਨੂੰ ਕੋਈ ਗੱਲ ਬਣ ਜੇ ਤਾਂ ਬਾਅਦ ਦੇ ਵਿੱਚ ਪਛਤਾਵਾ ਨਾ ਇਸ ਮੁੰਡੇ ਵਾਂਗੂ ਕਰਨਾ ਪਵੇ। ਇਸ ਕਰਕੇ ਇਸ ਵੀਡੀਓ ਨੂੰ ਧਿਆਨ ਨਾਲ ਵੇਖ ਲਿਓ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਇੱਕ ਸਿਰਫ ਸਿੱਖਿਆ ਵਾਸਤੇ ਹੁੰਦੀ ਆ ਵੀ ਇਹਦੇ ਵਿੱਚ ਕੁਝ ਸਿੱਖਣ ਨੂੰ ਮਿਲਦਾ ਵੀ ਜਿੱਥੇ ਆਪਣੀਆਂ ਕੁੜੀਆਂ ਪੜ੍ਹਨ ਜਾਂਦੀਆਂ ਨੇ ਤੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੇ ਪੜ੍ਹਦੀਆਂ ਨੇ, ਕਿੱਥੇ ਕੀ ਕਰਦੀਆਂ ਨੇ, ਕੀ ਨਹੀਂ ਕਰਦੀਆਂ ਨੇ। ਬਾਅਦ ਦੇ ਵਿੱਚ ਜੇ ਆਪਾਂ ਨੂੰ ਕੋਈ ਹੋਰ ਬੰਦਾ ਆ ਕੇ ਦੱਸੇ ਨਾ ਵੀ ਤੇਰੀ ਘਰ ਵਾਲੀ ਆਹ ਕੰਮ ਕਰਦੀ ਹੈ, ਤੇਰੀ ਘਰ ਵਾਲੀ ਉਹ ਕੰਮ ਕਰਦੀ ਆ, ਤੇ ਬਾਅਦ ਦੇ ਵਿੱਚ ਪਛਤਾਵਾ ਆਉਂਦਾ ਵੀ ਯਾਰ ਸਾਨੂੰ ਕੀ ਕਹਿ ਕੇ ਜਾਂਦੇ ਤੇ ਅੱਗੇ ਜਾ ਕੇ ਕੀ ਕਰਦੀ ਆ, ਤੇ ਉਸ ਤੋਂ ਬਾਅਦ ਕਿੰਨੇ ਝੂਠ ਹੋਰ ਵੀ ਬੋਲੇ ਹੋਣਗੇ। ਇਸ ਕਰਕੇ ਸਾਡੀ ਵੀਡੀਓ ਨੂੰ ਧਿਆਨ ਨਾਲ ਵੇਖ ਲਿਓ। ਕੁੜੀਆਂ ਨੂੰ, ਹਰ ਕੁੜੀ ਇੱਕ ਗਲਤ ਨਹੀਂ ਹੁੰਦੀ, ਹਰ ਕੁੜੀ ਮਸਾਜ ਵਾਲੀ ਗਲਤ ਨਹੀਂ ਹੁੰਦੀ। ਇਹ ਉਹਨਾਂ ਨੂੰ ਕਿਹਾ ਗਿਆ ਜਿਹੜੀਆਂ ਗਲਤ ਨੇ। ਇਸ ਮੁੰਡੇ ਦੇ ਨਾਲ ਜਿਵੇਂ ਹੋਇਆ, ਆਪਾਂ ਤੁਹਾਡੇ ਮੂਹਰੇ ਕਹਾਣੀ ਲੈ ਕੇ ਆ ਗਏ। ਸਾਡੀ ਵੀਡੀਓ ਨੂੰ ਸਿੱਖਿਆ ਦੇਣਾ, ਸਿੱਧੇ ਪਾਸੇ ਲੈ ਕੇ ਆਉਣਾ, ਗਲਤ ਪਾਸੇ ਲੈ ਕੇ ਆਉਣਾ, ਸਿਰਫ ਤੁਹਾਡੀ ਜ਼ਿੰਮੇਵਾਰੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।